ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਵਾਂ ਸਾਲ ਆਉਣ ਵਾਲਾ ਹੈ ਤੇ ਜੇਕਰ ਇਸ ਨਵੇਂ ਸਾਲ ਦੇ ਆਉਣ ਤੋਂ ਪਹਿਲਾਂ ਤੁਸੀਂ ਇੱਕ ਪਾਠ ਰੋਜ਼ਾਨਾ ਹੀ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ, ਜੇਕਰ ਮਨੁੱਖ ਆਪਣੇ ਘਰ ਦੇ ਵਿੱਚ ਰੋਜ਼ਾਨਾ ਹੀ ਇਹ ਇੱਕ ਪਾਠ ਕਰਨਾ ਸ਼ੁਰੂ ਕਰ ਦੇਵੇ ਤਾਂ ਉਹ ਦੁਨੀਆ ਦਾ ਸਭ ਤੋਂ ਅਮੀਰ ਤੇ ਤਾਕਤਵਰ ਵਿਅਕਤੀ ਬਣ ਜਾਵੇਗਾ। ਤਾਂ ਉਹ ਸੰਗਤ ਜੀ ਕਿਹੜਾ ਪਾਠ ਹੈ, ਕਿਸ ਵਿਧੀ ਨਾਲ ਕਰਨਾ ਹੈ, ਕਿਹੜੇ ਟਾਈਮ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਅਤੇ ਸੰਗਤ ਜੀ, ਇਹ ਸਾਨੂੰ ਤਾਕਤਵਰ ਕਿਵੇਂ ਬਣਾ ਸਕਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਸਾਡੇ ਵੱਲੋਂ ਕੀਤੀ ਗਈ ਇੱਕ ਨਿੱਕੀ ਜਿਹੀ ਕੋਸ਼ਿਸ਼ ਸਾਡੇ ਤੇ ਕਿਰਪਾ ਵਰਸਾ ਸਕਦੀ ਹੈ ਤੇ ਅਸੀਂ ਗੁਰੂ ਦੀ ਖੁਸ਼ੀ ਨੂੰ ਹਾਸਲ ਕਰ ਸਕਦੇ ਹਾਂ। ਜਿੱਥੇ ਵੀ ਬੈਠਦੇ ਹੋ ਬਸ ਉੱਥੇ ਹੀ ਗੱਲ ਆਪਣੇ ਪਰਮਾਤਮਾ ਦੀ ਕਰੋ, ਕਿਉਂਕਿ ਬਾਕੀ ਗੱਲਾਂ ਤਾਂ ਸਭ ਵਿਅਰਥ ਹੁੰਦੀਆਂ ਹਨ। ਬਸ ਜਪਿਆ ਹੋਇਆ ਨਾਮ ਤੇ ਕੀਤੇ ਹੋਏ ਚੰਗੇ ਕਰਮ ਹੀ ਨਾਲ ਜਾਂਦੇ ਹਨ ਤੇ ਫਿਰ ਅਸੀਂ ਗੁਰਬਾਣੀ ਦੀ ਗੱਲ ਕਰਕੇ ਚੰਗੇ ਕਰਮ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਨ। ਸਾਧ ਸੰਗਤ ਜੀ, ਮਹਾਂਪੁਰਖ ਜੀ ਬਹੁਤ ਹੀ ਸੋਹਣੇ ਸਮਝਾਉਂਦੇ ਹਨ, ਆਖਦੇ ਹਨ ਕਿ ਸਿੱਖ ਦੇ ਕੋਲ ਸਭ ਤੋਂ ਕੀਮਤੀ ਚੀਜ਼ ਹੈ ਬਾਣੀ। ਜੋ ਰੋਜ਼-ਰੋਜ਼ ਗੁਰਬਾਣੀ ਪੜ੍ਹਦਾ ਹੈ, ਬਾਣੀ ਦਾ ਜਾਪ ਕਰਦਾ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਹੁੰਦਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਅਤੇ ਨਿੱਘੀ ਬਾਣੀ ਬੜੀ ਹੀ ਸ਼ਕਤੀਸ਼ਾਲੀ ਹੁੰਦੀ ਹੈ। ਜੋ ਵੀ ਮਨੁੱਖ ਇਸ ਬਾਣੀ ਨੂੰ ਪੜ੍ਹਦਾ ਹੈ ਉਹ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਧਨਵਾਨ ਵਿਅਕਤੀ ਬਣ ਜਾਂਦਾ ਹੈ। ਪਰ ਅਸੀਂ ਤਾਂ ਹਰ ਰੋਜ਼ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਨਹੀਂ ਪੜ੍ਹ ਸਕਦੇ। ਇਸ ਕਰਕੇ ਸਾਡੇ ਗੁਰੂ ਸਾਹਿਬਾਂ ਨੇ, ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਉਹ ਕਿਹੜਾ ਪਾਠ ਕਰਨ ਦੇ ਲਈ ਕਿਹਾ ਹੈ, ਕਿਹੜੀ ਜੁਗਤ ਦੱਸੀ ਹੈ ਜਿਸ ਦੇ ਨਾਲ ਸਾਡਾ ਬੇੜਾ ਪਾਰ ਹੋ ਜਾਵੇਗਾ। ਉਹ ਕਿਹੜਾ ਪਾਠ ਹੈ, ਇਹ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਇਤਿਹਾਸ ਦੇ ਵਿੱਚੋਂ ਸਾਖੀ ਸੁਣਾਉਂਦੇ ਹਾਂ। ਨਾਲ ਹੀ ਇਹ ਸਾਖੀ ਸੁਣ ਕੇ ਸਾਡੇ ਮਨ ਦੇ ਹੋਰ ਵੀ ਸ਼ੰਕੇ ਦੂਰ ਹੋ ਜਾਣਗੇ।
ਸਾਧ ਸੰਗਤ, ਕਈ ਮਨੁੱਖ ਪਾਠ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਬਾਣੀ ਦੀ ਸਮਝ ਨਹੀਂ ਲੱਗਦੀ। ਜਿਨ੍ਹਾਂ ਨੂੰ ਗੁਰਬਾਣੀ ਦੇ ਅਰਥ ਸਮਝ ਨਹੀਂ ਆਉਂਦੇ, ਤਾਂ ਅੱਜ ਵੀ ਵੀਡੀਓ ਨੂੰ ਤਾਂ ਅੱਜ ਦੀ ਵੀਡੀਓ ਨੂੰ ਸੁਣ ਕੇ ਤੁਹਾਡੇ ਮਨ ਦੇ ਸਾਰੇ ਸ਼ੰਕੇ ਦੂਰ ਹੋ ਜਾਣਗੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੇਵੇਂ ਪਾਤਸ਼ਾਹ ਆਪਣੇ ਕਥਾ ਕੀਰਤਨ ਦੇ ਵਿੱਚ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਉੱਥੋਂ ਇੱਕ ਸਿੰਘ ਨੇ ਆ ਕੇ ਬੇਨਤੀ ਕੀਤੀ ਕਿ ਉਹਨਾਂ ਨੇ ਆਖਿਆ ਕਿ ਅਸੀਂ ਦੁਕਾਨਦਾਰ ਹਾਂ, ਅਸੀਂ ਆਪਣੀ ਦੁਕਾਨ ਚਲਾਉਂਦੇ ਹਾਂ, ਅਸੀਂ ਸਾਰਾ ਦਿਨ ਆਪਣੀ ਕਿਰਤ ਕਮਾਈ ਦੇ ਵਿੱਚ ਲੰਘਾ ਦਿੰਦੇ ਹਾਂ। ਕਿਤੇ ਹੀ ਹੈ ਜੇਕਰ ਸਾਡੀ ਰਸਨਾ ਤੇ ਵਾਹਿਗੁਰੂ ਦਾ ਨਾਮ ਆ ਜਾਵੇ, ਅਸੀਂ ਤਾਂ ਸਾਰਾ ਦਿਨ ਆਪਣੇ ਕੰਮਾਂ ਕਾਰਾਂ ਵਿੱਚ ਲੰਘਾ ਦਿੰਦੇ ਹਾਂ। ਅਸੀਂ ਸਵੇਰੇ ਉੱਠ ਕੇ ਬਸ japji Sahib ਦਾ ਪਾਠ ਕਰ ਲੈਂਦੇ ਹਾਂ, ਸ਼ਾਮ ਨੂੰ Rehras sahib ਦਾ ਪਾਠ ਤੇ ਸੌਣ ਤੋਂ ਪਹਿਲਾਂ kirtan sohila sahib ji ਦਾ ਪਾਠ ਕਰਦੇ ਹਾਂ। ਅਸੀਂ ਬਾਣੀ ਤਾਂ ਜ਼ਰੂਰ ਪੜ੍ਹਦੇ ਹਾਂ ਤਾਂ ਕਿ ਵਾਹਿਗੁਰੂ ਵੀ ਸਾਡਾ ਬੇੜਾ ਪਾਰ ਕਰ ਦੇਣ, ਸਾਡੀ ਪੜ੍ਹੀ ਤੇ ਸੁਣੀ ਬਾਣੀ ਸਾਨੂੰ ਫਲ ਦੇਵੇਗੀ। ਕਹਿੰਦੇ ਹਨ ਕਿ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਦਾ ਸਵਾਲ ਸੁਣ ਕੇ ਕਿਹਾ, ਭਾਈ ਤੁਹਾਨੂੰ ਤੁਹਾਡੀ ਇਸ ਸਵਾਲ ਦਾ ਜਵਾਬ ਆਪਾਂ ਕੱਲ੍ਹ ਨੂੰ ਦੇਵਾਂਗੇ। ਤਾਂ ਉੱਥੇ ਬੈਠੀ ਸਾਧ ਸੰਗਤ ਬਹੁਤ ਹੀ ਹੈਰਾਨ ਹੋਈ ਕਿ ਪਾਤਸ਼ਾਹ ਜੀ ਦੇ ਕੋਲ ਤਾਂ ਹਰ ਸਵਾਲ ਦਾ ਜਵਾਬ ਹੈ, ਇਸ ਗੱਲ ਦਾ ਜਵਾਬ ਕਿਉਂ ਕੱਲ੍ਹ ਦੇਣਾ ਹੈ, ਤੇ ਦੇਣ ਵਾਸਤੇ ਕਹਿ ਦਿੱਤਾ। ਜਦੋਂ ਅਗਲਾ ਦਿਨ ਹੋਇਆ, ਫਿਰ ਕਥਾ ਕੀਰਤਨ ਹੋ ਰਿਹਾ ਸੀ। ਸਾਰੀ ਹੀ ਸੰਗਤ ਉਸ ਸਵਾਲ ਦਾ ਜਵਾਬ ਬਹੁਤ ਹੀ ਬੇਸਬਰੀ ਦੇ ਨਾਲ ਉਡੀਕ ਰਹੀ ਸੀ। ਉਹ ਸਿੱਖ ਆਪਣੇ ਸਵਾਲ ਦੇ ਜਵਾਬ ਲੱਭ ਰਹੇ ਸਨ। ਕਹਿੰਦੇ ਕਿ ਪਾਤਸ਼ਾਹ ਜੀ ਨੇ ਫਿਰ ਕਥਾ ਵਿਚਾਰ ਕੀਤੀ, ਸਮਾਪਤੀ ਕਰ ਦਿੱਤੀ, ਪਰ ਬਾਬਾ ਜੀ ਨੇ ਫਿਰ ਕੋਈ ਜਵਾਬ ਨਾ ਦਿੱਤਾ। ਕਥਾ ਕੀਰਤਨ ਦੀ ਸਮਾਪਤੀ ਤੋਂ ਬਾਅਦ ਉਹ ਜੰਗਲ ਵੱਲ ਤੁਰ ਪਏ ਤੇ ਨਾਲ ਹੀ ਉਹਨਾਂ ਨੇ ਸੰਗਤ ਨੂੰ ਵੀ ਲੈ ਲਿਆ ਕਿ ਤੁਸੀਂ ਵੀ ਨਾਲ ਹੀ ਚੱਲੋ, ਸ਼ਾਇਦ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇ। ਤੇ ਸੰਗਤ ਵੀ ਤੁਰ ਪਈ ਕਿ ਸ਼ਾਇਦ ਸਾਨੂੰ ਸਵਾਲ ਦਾ ਜਵਾਬ ਅੱਜ ਇੱਥੋਂ ਹੀ ਮਿਲ ਜਾਵੇਗਾ। ਕਹਿੰਦੇ ਹਨ ਕਿ ਇਹ ਗੱਲ ਸੁਣ ਕੇ ਫਿਰ ਸਾਰੇ ਹੀ ਹੈਰਾਨ ਹੋ ਗਏ, ਜੰਗਲ ਵਿੱਚ ਉਹ ਕਿਵੇਂ ਸਵਾਲ ਦਾ ਜਵਾਬ ਮਿਲੇਗਾ। ਪਰ ਕਹਿੰਦੇ ਕਿ ਗੁਰੂ ਦਾ ਹੁਕਮ ਸੀ। ਸਾਰੀ ਸੰਗਤ ਉਸ ਸਵਾਲ ਦਾ ਜਵਾਬ ਪਤਾ ਕਰਨ ਵਾਸਤੇ ਦੋਵੇਂ ਸਿੱਖ ਭਰਾ ਵੀ ਨਾਲ ਹੀ ਸਨ ਜਿਨ੍ਹਾਂ ਨੇ ਸਵਾਲ ਪੁੱਛਿਆ ਸੀ। ਜਦ ਜੰਗਲ ਵਿੱਚ ਗਏ ਤਾਂ ਥੋੜ੍ਹੇ ਜਿਹੇ ਅੱਗੇ ਗਏ, ਉੱਥੇ ਇੱਕ ਚੀਜ਼ ਚਮਕਦੀ ਵੇਖੀ ਤੇ ਮੇਰੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਸਿੱਖੋ, ਉਹ ਸਾਹਮਣੇ ਚੀਜ਼ ਕਿੰਨੀ ਕੁ ਚਮਕ ਰਹੀ ਹੈ, ਜਿਵੇਂ ਕੋਈ ਕੀਮਤੀ ਹੀਰਾ ਹੋਵੇ, ਕੀਮਤੀ ਚੀਜ਼ ਹੋਵੇ, ਕਿੰਨੀਆਂ ਲਿਸ਼ਕਾਂ ਮਾਰ ਰਹੀ ਹੈ, ਤੁਸੀਂ ਜਾਓ ਤੇ ਜਾ ਕੇ ਲੈ ਕੇ ਆਓ। ਉਹ ਕਹਿੰਦੇ ਕਿ ਇਹ ਕੀ ਚੀਜ਼ ਹੈ? ਉਹ ਸਿੱਖ ਉਸ ਚਮਕਦੀ ਹੋਈ ਚੀਜ਼ ਵੱਲ ਤੁਰ ਪਏ ਤੇ ਜਦੋਂ ਉਹ ਚੁੱਕ ਕੇ ਜਦੋਂ ਉਹ ਚੁੱਕ ਕੇ ਲਿਜਾ ਰਹੇ ਸਨ ਤਾਂ ਪਾਤਸ਼ਾਹ ਜੀ ਨੂੰ ਕਿਹਾ, ਪਾਤਸ਼ਾਹ ਜੀ, ਇਹ ਕੋਈ ਕੀਮਤੀ ਚੀਜ਼ ਨਹੀਂ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਇਹ ਟੁੱਟਿਆ ਹੋਇਆ ਘੜਾ ਹੈ, ਇਹ ਤਾਂ ਬੜੀ ਕੀਮਤੀ ਹੀਰੇ ਦੇ ਵਾਂਗ ਚਮਕ ਰਿਹਾ ਸੀ, ਇਹਦੇ ਵਿੱਚ ਇੰਨੀ ਚਮਕ ਕਿੱਥੋਂ ਆ ਗਈ? ਉਹ ਕਹਿਣ ਲੱਗੇ, ਪਾਤਸ਼ਾਹ ਜੀ, ਲੱਗਦਾ ਹੈ ਕਿ ਇਹ ਕਿਸੇ ਤਰਖਾਣ ਦਾ ਟੁੱਟਿਆ ਹੋਇਆ ਘੜਾ ਹੈ।
ਕੋਈ ਲੱਕੜਹਾਰਾ ਲੱਕੜਾਂ ਕੱਟਣ ਆਉਂਦਾ ਹੋਵੇਗਾ ਤੇ ਆਪਣੇ ਪੀਣ ਦੇ ਲਈ ਪਾਣੀ ਇੱਥੇ ਰੱਖਦਾ ਹੋਵੇਗਾ, ਉਸ ਵਿੱਚ ਲੱਸੀ ਬਣਾਉਂਦਾ ਹੋਵੇਗਾ। ਇਸ ਵਿੱਚ ਲੱਸੀ ਦਾ ਥਿੰਦਾ ਲੱਗਾ ਹੋਣ ਕਰਕੇ ਜੋ ਇਸ ਘੜੇ ਦਾ ਪਾਣੀ ਲਿਸ਼ਕਾ ਮਾਰ ਰਿਹਾ ਸੀ, ਕਹਿੰਦੇ ਕਿ ਮੇਰੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹ ਇਹ ਕਿੱਦਾਂ ਹੋ ਸਕਦਾ ਹੈ? ਨਾ ਹੀ ਇਸ ਵਿੱਚ ਪਾਣੀ ਹੈ ਤੇ ਨਾ ਹੀ ਲੱਸੀ ਹੈ ਤੇ ਨਾ ਹੀ ਮੱਖਣ ਹੈ, ਇਹ ਟੁੱਟ ਵੀ ਗਿਆ ਹੈ, ਫਿਰ ਵੀ ਲਿਸ਼ਕਾਂ ਕਿਉਂ ਮਾਰ ਰਿਹਾ ਹੈ? ਤੇ ਕਹਿੰਦੇ ਕਿ ਉਹਨਾਂ ਸਿੱਖਾਂ ਨੇ ਕਿਹਾ, ਨਹੀਂ ਸੱਚੇ ਪਾਤਸ਼ਾਹ, ਭਾਵੇਂ ਇਸ ਵਿੱਚ ਲੱਸੀ ਨਹੀਂ ਹੈ, ਮੱਖਣ ਨਹੀਂ ਹੈ, ਪਰ ਰੋਜ਼ ਇਸ ਵਿੱਚ ਲੱਸੀ ਪੈਣ ਕਰਕੇ, ਮੱਖਣੀ ਦਾ ਥਿੰਦਾ ਲੱਗਣ ਕਰਕੇ ਹੁਣ ਇਹਦੇ ਅੰਦਰੋਂ ਥਿੰਦਾ ਜਾ ਹੀ ਨਹੀਂ ਰਿਹਾ ਤੇ ਨਾ ਹੀ ਜਾ ਸਕਦਾ ਹੈ। ਇਸ ਨੇ ਹਮੇਸ਼ਾ ਹੁਣ ਇੱਦਾਂ ਹੀ ਲਿਸ਼ਕਦੇ ਰਹਿਣਾ ਹੈ। ਇਸ ਦੀ ਠਿਕਰੀ ਠਿਕਰੀ ਵੀ ਹੋ ਜਾਵੇਗੀ, ਪਰ ਇਸ ਦਾ ਥਿੰਦਾ ਖਤਮ ਨਹੀਂ ਹੋਵੇਗਾ। ਤਾਂ ਫਿਰ ਮੇਰੇ ਪਾਤਸ਼ਾਹ ਨੇ ਕਿਹਾ ਕਿ ਸਾਧ ਸੰਗਤ ਜੀ, ਫਿਰ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਹੀ ਗਿਆ ਹੋਵੇਗਾ। ਸਾਰੇ ਸਿੱਖ ਬੜੇ ਹੈਰਾਨ ਹੋ ਗਏ ਕਿ ਸਾਡੇ ਸਵਾਲ ਦਾ ਜਵਾਬ ਇਸ ਟੁੱਟੇ ਘੜੇ ਦੇ ਵਿੱਚੋਂ ਕਿਵੇਂ ਮਿਲ ਸਕਦਾ ਹੈ। ਫਿਰ ਪਾਤਸ਼ਾਹ ਜੀ ਨੇ ਸਪਸ਼ਟ ਰੂਪ ਵਿੱਚ ਸਮਝਾਇਆ, ਜਿਸ ਤਰ੍ਹਾਂ ਇਸ ਘੜੇ ਦੇ ਵਿੱਚ ਸਿਰਫ ਲੱਸੀ ਪੈ ਰਹੀ ਸੀ ਤੇ ਲੱਸੀ ਦੇ ਨਾਲ ਮੱਖਣ ਲੱਗਾ ਸੀ, ਉਹਦੇ ਕਰਕੇ ਹੀ ਘੜਾ ਥੰਦਾਪਣ ਹੋ ਗਿਆ ਸੀ ਤੇ ਟੁੱਟਣ ਕਰਕੇ ਵੀ ਉਸ ਘੜੇ ਦਾ ਥੰਦਾ ਨਹੀਂ ਨਿਕਲਿਆ। ਇਸ ਤਰ੍ਹਾਂ ਜੋ ਮਨੁੱਖ ਰੋਜ਼-ਰੋਜ਼ ਗੁਰਬਾਣੀ ਪੜ੍ਹਦਾ ਹੈ, ਉਸਦੇ ਮਨ ਵਿੱਚ ਉਸ ਨੂੰ ਸਮਝ ਆ ਜਾਵੇ ਭਾਵੇਂ ਨਾ ਆਵੇ, ਪਰ ਇੱਕ ਵਾਰ ਜਦੋਂ ਰਸਨਾ ਦੇ ਉੱਪਰ ਗੁਰਬਾਣੀ ਦਾ ਜਾਪ ਗਿਆ, ਉਹ ਹਿਰਦੇ ਵਿੱਚ ਵਾਸ ਕਰ ਜਾਵੇਗਾ। ਤੇ ਪਾਤਸ਼ਾਹ ਜੀ ਨੇ ਸਮਝਾਇਆ ਕਿ ਬਾਣੀ ਖੁਦ ਨਿਰੰਕਾਰ ਹੈ, ਬੋਲ ਕੇ ਵੀ ਸਾਨੂੰ ਸਾਰਾ ਕੁਝ ਨਹੀਂ ਦੱਸਦੀ, ਬਸ ਫਰਕ ਇੰਨਾ ਹੈ ਕਿ ਸਾਨੂੰ ਸਮਝ ਹੀ ਨਹੀਂ ਆਉਂਦੀ। ਗੁਰੂ ਜੀ ਨੇ ਕਿਹਾ ਕਿ ਭਾਈ, japji Sahib ਦਾ ਪਾਠ ਆਪਾਂ ਪ੍ਰਤੱਖ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਜੋ ਵੀ ਮਨੁੱਖ japji Sahib ਦਾ ਪਾਠ ਰੋਜ਼-ਰੋਜ਼ ਕਰਦੇ ਹਨ ਤੇ ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਹਨ, ਸ਼ਰਧਾ ਦੇ ਨਾਲ ਕਰਦੇ ਹਨ, ਉਹਨਾਂ ਦੇ ਉੱਪਰ ਗੁਰੂ ਦੀ ਕਿਰਪਾ ਜ਼ਰੂਰ ਹੋ ਜਾਂਦੀ ਹੈ। ਫਿਰ ਆਪਾਂ ਵੀ ਇਸ ਸਾਖੀ ਤੋਂ ਇਹੀ ਸਿੱਖਿਆ ਲੈਣੀ ਹੈ ਕਿ ਬਾਣੀ ਦੇ ਅਰਥ ਸਮਝ ਲੱਗਣੇ ਸ਼ੁਰੂ ਹੋ ਜਾਣ, ਪਰ ਬਾਣੀ ਜ਼ਰੂਰ ਪੜ੍ਹਨੀ ਹੈ। ਭਾਵੇਂ ਜਿੰਨੇ ਮਰਜ਼ੀ ਕੰਮ ਹੋਣ, ਪਰ ਅੰਮ੍ਰਿਤ ਵੇਲੇ ਦਾ ਸਮਾਂ ਜ਼ਰੂਰ ਸੰਭਾਲਣਾ ਹੈ ਤੇ ਦਿਨ ਦੀ ਸ਼ੁਰੂਆਤ japji Sahib ਦੇ ਪਾਠ ਦੇ ਨਾਲ ਹੀ ਕਰਨੀ ਹੈ ਤੇ ਦਿਨ ਦੀ ਸਮਾਪਤੀ Rehras sahib ਦੇ ਪਾਠ ਦੇ ਨਾਲ ਕਰਨੀ ਹੈ ਤੇ ਸੌਣ ਤੋਂ ਤੁਰੰਤ ਪਹਿਲਾਂ ਸੋਹਿਲਾ ਸਾਹਿਬ ਦਾ ਪਾਠ, ਇਸ ਦੇ ਨਾਲ ਤੁਹਾਡਾ ਬੇੜਾ ਜ਼ਰੂਰ ਪਾਰ ਹੋ ਜਾਵੇਗਾ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਆਖਦੇ ਹਨ ਕਿ ਜਿਸ ਪਰਿਵਾਰ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਉਸ ਪਰਿਵਾਰ ਦਾ ਬੇੜਾ ਪਾਰ ਹੋ ਜਾਂਦਾ ਹੈ ਤੇ ਪਰਿਵਾਰ ਦੇ ਵਿੱਚ ਸਿੱਖੀ ਦਾ ਬੂਟਾ ਲੱਗ ਜਾਂਦਾ ਹੈ। ਪਰ ਜਿਸ ਘਰ ਵਿੱਚੋਂ ਬਾਣੀ ਵਿਸਰ ਜਾਵੇ, ਜੋ ਮਨੁੱਖ ਬਾਣੀ ਨਹੀਂ ਪੜ੍ਹਦੇ, ਉਹਨਾਂ ਦੇ ਘਰ ਵਿੱਚ ਸਿੱਖੀ ਕਦੇ ਵੀ ਨਹੀਂ ਰਹਿੰਦੀ। ਫਿਰ ਅਸੀਂ ਆਪ ਹੀ ਗੁਰਬਾਣੀ ਦੇ ਨਾਲ ਜੁੜਨਾ ਹੈ ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਤਰੱਕੀ ਕਰਨ, ਗੁਰਬਾਣੀ ਦੇ ਨਾਲ ਜੁੜਨ, ਮਾੜੀ ਸੰਗਤ ਤੋਂ ਬਚ ਜਾਣ, ਤਾਂ ਉਹਨਾਂ ਨੂੰ ਵੀ ਗੁਰਬਾਣੀ ਪੜ੍ਹਨ ਦਾ ਫਲ ਜ਼ਰੂਰ ਸਮਝਣਾ ਚਾਹੀਦਾ ਹੈ। ਤਾਂ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।